ਉਹਨਾਂ ਨੇ ਕਿਹਾ ਸੀ ਵੀ ਅੱਜ ਪ੍ਰਧਾਨ ਮੰਤਰੀ ਸਾਹਿਬ ਨੇ ਆਉਣਾ ਇੱਥੇ ਹਰਿਆਣੇ 'ਚ ਤੇ ਅੱਜ ਦਾ ਦਿਨ ਸਾਨੂੰ ਜ਼ਰੂਰ ਦਿਓ। ਉਹਨਾਂ ਨੇ ਮੰਗਿਆ, ਪਰ ਸਾਡੇ ਆਗੂਆਂ ਨੇ ਇਹ ਗੱਲ ਕਹੀ ਵੀ ਦਿਨ ਦੇਣ ਦੀ ਕੋਈ ਚੱਕਰ ਨਹੀਂ ਹੈਗਾ, ਪਰ ਸਰਕਾਰ ਵੱਲੋਂ, ਤੁਹਾਡੇ ਪ੍ਰਸ਼ਾਸਨ ਵੱਲੋਂ ਰਿਟਨ ਤੌਰ ਤੇ ਸਾਨੂੰ ਇੱਕ ਲੈਟਰ ਆਉਣਾ ਚਾਹੀਦਾ। ਅਸੀਂ ਸਿਰਫ ਅੱਜ ਦਾ ਹੀ ਹੈ, ਸਾਡਾ ਨਿਰੰਤਰ ਉਸੇ ਤਰ੍ਹਾਂ ਜਥੇ ਜਾਰੀ ਨੇ। ਅਸੀਂ ਅੱਜ ਪਹਿਲਾਂ ਕੇਐਮਐਮ ਦੇ ਫੋਰਮ ਦੇ ਸਾਰੇ ਆਗੂ ਮੀਟਿੰਗ ਕਰਾਂਗੇ, ਉਸ ਤੋਂ ਬਾਅਦ ਖਨੌ ਆਪਣੇ ਜਿਹੜੇ ਹੈਗੇ ਨੇ ਦਿਲਬਾਗ ਸਿੰਘ ਜੀ ਗਿੱਲ ਸਾਹਿਬ, ਸਾਡੇ ਕਿਸਾਨ ਨੇਤਾ ਨੇ, ਉਹ ਰਜਿੰਦਰਾ ਹਸਪੀਟਲ ਦੇ ਵਿੱਚ ਕੱਲ੍ਹ ਦੇ ਰੈਫਰ ਕੀਤੇ ਹੋਏ ਨੇ। ਅੱਜ ਛੇ ਵਜੇ ਸਵੇਰੇ ਹੀ ਉਹਨਾਂ ਦੀ ਹਾਲਤ ਕਾਫੀ ਵਿਗੜ ਚੁੱਕੀ ਸੀ, ਉਹਨਾਂ ਦਾ ਵੀ ਜਲਦੀ ਪਤਾ ਲਵਾਂਗੇ ਤੇ ਉਸ ਤੋਂ ਬਾਅਦ ਖਨੌਰੀ ਬਾਰਡਰ ਤੇ ਜਿਹੜੇ ਹੈਗਾ ਦੋਨੋਂ ਫੋਰਮ ਮੀਟਿੰਗ ਕਰਨਗੇ, ਉਸ ਤੋਂ ਬਾਅਦ ਅਗਲਾ ਐਲਾਨ ਕੀਤਾ ਜਾਵੇਗਾ।
ਸਿੰਘ ਦੇ ਕਿੱਥੇ ਸੱਟ ਵੱਜੀ ਹੈ ਜਿਹੜੀ ਕੱਲ ਕੱਲ ਦੇ ਗੋਲਿਆਂ ਦੇ ਵੱਜੀ ਹੈ ਸ਼ੈਲਿੰਗ ਜੀ ਜਾਂ ਪਹਿਲਾਂ ਦੀ?
ਉਹ ਰੈਸਕਿਊ ਦੇ ਵਿੱਚ ਸੀਗੇ, ਉਹ ਜਥੇ ਵਿੱਚ ਨਹੀਂ ਸੀ ਗਏ ਹੋਏ। ਉਹਨਾਂ ਦਾ ਸਿੱਧਾ ਆਣ ਕੇ ਗੋਲਾ ਲੱਗਦਾ ਤੇ ਉਹਨਾਂ ਨੂੰ ਇੰਨੀ ਸਮੋਕ ਹੋ ਜਾਂਦੀ ਹੈ, ਉਹਨਾਂ ਦੇ ਅੰਦਰ ਸਾਰੇ ਫੇਫੜਿਆਂ ਤੇ ਜਾਂਦੀ ਆ। ਉਹ ਪਹਿਲਾਂ ਵੀ ਮਰੀਜ਼ ਸੀਗੇ ਹਾਰਟ ਦੇ, ਤੇ ਉਹਨਾਂ ਨੂੰ ਬੜੀ ਵੱਡੀ ਤਕਲੀਫ ਹੋਈ, ਇਸ ਕਰਕੇ ਉਹ ਸੀਰੀਅਸ ਨੇ। ਤੇ ਅੱਜ ਵੀ ਉਹਨਾਂ ਨੂੰ ਸਵੇਰੇ ਛੇ ਵਜੇ ਸਾਨੂੰ ਮੈਸੇਜ ਪਹੁੰਚਿਆ ਵੀ ਦੁਬਾਰਾ ਫੇਰ ਉਹ ਸੀਰੀਅਸ ਹੋਏ ਸੀਗੇ, ਪਰ ਹੁਣ ਕੁਝ ਸਟੇਬਲ ਹੈਗੇ ਨੇ।
ਅਸੀਂ ਕਿਸਾਨਾਂ ਦੀ ਰਣਨੀਤੀ ਦੀ ਗੱਲ ਕਰ ਲਈਏ ਤਾਂ ਅੱਜ ਮਾਹੌਲ ਸ਼ਾਂਤ ਨਜ਼ਰ ਆ ਰਿਹਾ। ਅੱਜ ਤਾਂ ਜਿਹੜਾ ਜੱਥੇ ਜਿਹੜੇ ਜਾਣੇ ਸੀ, ਮਰਜੀਵੜਿਆਂ ਜੱਥਾ ਜਾਣਾ ਸੀ, ਉਹ ਹਜੇ ਅਸੀਂ ਕਹਿ ਦਈਏ ਕਿ ਦੋ ਦਿਨ ਦਾ ਸਮਾਂ ਲੈ ਲਿਆ ਗਿਆ। ਦੋ ਦਿਨ ਦੇ ਬਾਅਦ ਰਣਨੀਤੀ ਨਵੀਂ ਬਣਾਈ ਜਾਵੇਗੀ ਜਾਂ ਨਵਾਂ ਜੱਥਾ ਜਿਹੜਾ ਤੋਰਿਆ ਜਾਵੇਗਾ। ਹਾਲਾਂਕਿ ਬੀਤੀ ਰਾਤ ਜਦੋਂ ਪ੍ਰਸ਼ਾਸਨ ਨਾਲ ਕਿਸਾਨਾਂ ਦੀ ਗੱਲ ਹੁੰਦੀ ਹੈ, ਕਿਸਾਨਾਂ ਦੇ ਮੁਤਾਬਿਕ ਆਖਰੀ ਗੱਲ ਇਹ ਹੁੰਦੀ ਹੈ ਕਿ ਪ੍ਰਸ਼ਾਸਨ ਦੋ ਦਿਨ ਦਾ ਸਮਾਂ ਮੰਗਦਾ। ਅੱਜ ਸ਼ਾਮ ਨੂੰ, ਯਾਨੀ ਕਿ ਨੌਂ ਦਸੰਬਰ ਦੇ ਸ਼ਾਮ ਤੱਕ ਪ੍ਰਸ਼ਾਸਨ ਸਰਕਾਰ ਨਾਲ, ਕੇਂਦਰ ਸਰਕਾਰ ਨਾਲ ਮੀਟਿੰਗ ਕਰਾਉਣ ਦਾ ਕੋਈ ਨਾ ਕੋਈ ਕਾਲ ਦੇ ਸਕਦਾ ਹੈ। ਪ੍ਰਸ਼ਾਸਨ ਜਿਹੜਾ ਕਿ ਹੈ ਪੁਲ ਬਣਨ ਦੀ ਕੋਸ਼ਿਸ਼ ਕਰ ਰਿਹਾ ਹਰਿਆਣਾ ਪ੍ਰਸ਼ਾਸਨ। ਬੀਤੀ ਰਾਤ ਤੱਕ, ਸ਼ਾਮ ਤੱਕ ਇਹ ਗੱਲ ਹੁੰਦੀ ਹੈ, ਜਿਸ ਦੇ ਕਰਕੇ ਦੋ ਦਿਨ ਦੇ ਲਈ ਇਹ ਜਿਹੜਾ ਮਰਜੀਵੜਿਆਂ ਦਾ ਜੱਥਾ ਭੇਜਣ ਦਾ ਪ੍ਰੋਗਰਾਮ ਹੈ ਉਸ ਨੂੰ ਟਾਲ ਦਿੱਤਾ ਗਿਆ ਹੈ। ਹਾਲਾਂਕਿ ਅੱਜ ਪ੍ਰਧਾਨ ਮੰਤਰੀ ਦਾ ਹਰਿਆਣਾ ਦੇ ਦੌਰਾ ਹੈ, ਇਸ ਕਰਕੇ ਪ੍ਰਸ਼ਾਸਨ ਨੇ ਵੀ ਕਿਤੇ ਨਾ ਕਿਤੇ ਇਹ ਕਿਸਾਨਾਂ ਦੇ ਇਸ ਮਰਜੀਵੜੇ ਜੱਥੇ ਨੂੰ ਟਾਲਣ ਦੀ ਕੋਸ਼ਿਸ਼ ਕੀਤੀ ਹੈ, ਜਿਹਦੇ ਲਈ ਸਮਾਂ ਮੰਗ ਲਿਆ ਗਿਆ ਹੈ। ਪਰ ਇਸ ਦੇ ਬਾਵਜੂਦ ਕਿਸਾਨਾਂ ਨੇ ਅਗਲੀ ਰਣਨੀਤੀ ਕੀ ਬਣਾਉਣੀ ਆ? ਅਸੀਂ ਇਸ ਵਕਤ ਸ਼ੰਭੂ ਬਾਰਡਰ ਖੜੇ ਹਾਂ। ਸ਼ੰਭੂ ਬਾਰਡਰ ਦਾ ਮਾਹੌਲ ਬਿਲਕੁਲ ਸ਼ਾਂਤ ਹੈ। ਬਿਲਕੁਲ ਜਿਹੜਾ ਕਿਸਾਨ ਹੈ ਆਪਣੇ ਜਿਸ ਪ੍ਰਕਾਰ ਦਿਨਚਰਿਆ ਚੱਲਦਾ ਹੈ ਉਸੇ ਤਰੀਕੇ ਨਾਲ ਦਿਨਚਰਿਆ ਚਲਾਉਂਦੇ ਹੋਏ ਨਜ਼ਰ ਆ ਰਹੇ ਨੇ। ਅੱਜ ਜਿਹੜੀ ਤਕਰੀਬਨ ਹੁਣ ਤੋਂ ਪੰਦਰਾਂ ਜਾਂ ਵੀਹ ਮਿੰਟਾਂ ਬਾਅਦ ਜਿਹੜੀ ਕਿਸਾਨਾਂ ਦੀ ਆਪਣੇ ਇੱਕ ਫੋਰਮ ਕੇ ਐਮ ਐਮ ਜਿਹੜਾ ਫੋਰਮ ਹੈ, ਜਿਹੜਾ ਸ਼ੰਭੂ ਦੇ ਵਿੱਚ ਜ਼ਿਆਦਾ ਦੇਖਣ ਨੂੰ ਮਿਲਦਾ ਆ, ਉਸ ਫੋਰਮ ਦੀ ਪਹਿਲਾਂ ਇੱਥੇ ਸ਼ੰਭੂ ਦੇ ਵਿੱਚ ਬੈਠਕ ਹੋਵੇਗੀ। ਉਸ ਤੋਂ ਬਾਅਦ ਇਹ ਕਿਸਾਨ ਆਗੂ ਸਾਰੇ ਇਕੱਠੇ ਹੋ ਕੇ ਜਿਹੜਾ ਕਿ ਖਨੌਰੀ ਬਾਰਡਰ ਜਾਣਗੇ, ਜਿੱਥੇ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਚੱਲ ਰਿਹਾ, ਉੱਥੇ ਉਹਨਾਂ ਦਾ ਪਤਾ ਵੀ ਲੈਣਗੇ ਤੇ ਨਾਲ ਦੀ ਨਾਲ ਉੱਥੇ ਹੀ ਬੈਠ ਕੇ ਦੋਨਾਂ ਫੋਰਮਾਂ ਦੀ, ਕੇ ਐਮ ਐਮ ਤੇ S K M non political ਜਿਹੜੇ ਦੋ ਫੋਰਮ ਨੇ, ਉਹਨਾਂ ਦੋਵਾਂ ਫੋਰਮਾਂ ਦੀ ਬੈਠਕ ਉੱਥੇ ਹੋਵੇਗੀ ਤੇ ਅਗਲੀ ਰਣਨੀਤੀ ਦੋਵਾਂ ਬਾਰਡਰਾਂ ਨੂੰ ਲੈ ਕੇ, ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਨੂੰ ਲੈ ਕੇ ਬਣਾਈ ਜਾਵੇਗੀ। ਉਸ ਤੋਂ ਬਾਅਦ ਜਿਹੜੇ ਨਾਲ ਦੀ ਨਾਲ ਅਸੀਂ ਕਹਿ ਦਈਏ ਕਿ ਜਿਹੜੇ ਕਿਸਾਨ ਕੱਲ ਵੀ ਜ਼ਖਮੀ ਹੋਏ ਨੇ, ਤਕਰੀਬਨ ਸੱਤ ਕਿਸਾਨ ਦੱਸਿਆ ਜਾ ਰਿਹਾ ਕੱਲ ਜ਼ਖਮੀ ਹੋਏ, ਉਸ ਤੋਂ ਪਹਿਲਾਂ ਜਿਹੜੇ ਕਿਸਾਨ ਜ਼ਖਮੀ ਹੋਏ ਜਿਨ੍ਹਾਂ 'ਚ ਦੋ ਤਿੰਨ ਕਿਸਾਨ ਗੰਭੀਰ ਹਾਲਤ ਵਿੱਚ ਵੀ ਨੇ, ਉਹਨਾਂ ਦਾ ਵੀ ਇਹ ਕਿਸਾਨ ਜਿਹੜੇ ਆਗੂ ਨੇ ਉਹ ਪਤਾ ਲੈਣ ਜਾਣਗੇ। ਯਾਨੀ ਕਿ ਅੱਜ ਪੂਰਾ ਦਿਨ ਜਿਹੜਾ ਕਿ ਪਹਿਲਾਂ ਬੈਠਕਾਂ ਦਾ ਦੌਰ ਰਹੇਗਾ, ਫਿਰ ਕਿਸਾਨ ਆਗੂ ਜਿਹੜੇ ਜਿਹੜੇ ਕਿਸਾਨ ਨੇ ਮਰਜੀਵੜਾ ਜਥੇ ਦੇ ਵਿੱਚ ਜਿਨ੍ਹਾਂ ਦੇ ਉੱਤੇ ਸੱਟਾਂ ਲੱਗੀਆਂ ਨੇ, ਜਿਨ੍ਹਾਂ ਉੱਪਰ ਗੋਲੇ ਚੱਲੇ ਨੇ, ਦੱਸਿਆ ਜਾ ਰਿਹਾ ਕਿ ਕਿਸਾਨ ਦੇ ਸਿਰ ਤੇ ਕੱਲ ਗੋਲਾ ਲੱਗਿਆ, ਉਹਦੀ ਹਾਲਤ ਗੰਭੀਰ ਹੈ ਤੇ ਪੀਜੀਆਈ ਦਾਖਲ ਹੈ ਤੇ ਉਸ ਦਾ ਵੀ ਪਤਾ ਲੈਣ ਜਾਣਗੇ। ਤਾਂ ਪੂਰਾ ਦਿਨ ਜਿਹੜਾ ਇਸ ਪ੍ਰਕਾਰ ਅਸੀਂ ਕਹਿ ਸਕਦੇ ਹਾਂ ਕਿ ਇੱਕ ਨਵੀਆਂ ਵਿਉਂਤਬੰਦੀਆਂ ਦੇ ਨਾਲ ਚੱਲਦਾ ਹੋਇਆ ਨਜ਼ਰ ਆਵੇਗਾ। ਮੇਰੇ ਨਾਲ ਅਸੀਂ ਸ਼ੰਭੂ ਬਾਰਡਰ ਖੜੇ, ਮੇਰੇ ਨਾਲ ਕਿਸਾਨ ਆਗੂ ਬਲਵੰਤ ਸਿੰਘ ਬਹਿਰਾਮਕੇ ਬੀਕੇਯੂ ਬਹਿਰਾਮਕੇ ਤੋਂ ਨੇ ਪ੍ਰਧਾਨ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ, ਜਾਣਕਾਰੀ ਲੈ ਲੈਂਦੇ ਹਾਂ ਕਿ ਇਸ ਤੋਂ ਇਲਾਵਾ ਹੋਰ ਕੀ ਕੀ ਪ੍ਰੋਸੈਸ ਇਹਨਾਂ ਦੇ ਰਹਿਣਗੇ। ਬਲਵੰਤ ਜੀ, ਅੱਜ ਦੇ ਜਿਹੜੇ ਪ੍ਰੋਸੈਸ ਨੇ ਤੁਹਾਡੇ ਜਾਂ ਤੁਹਾਡੇ ਜਿਹੜਾ ਮੀਟਿੰਗ ਦਾ ਦੌਰ ਆ ਉਹ ਕਿਸ ਪ੍ਰਕਾਰ ਹੈ?
ਦੇਖੋ, ਰਾਤ ਦੇਰ ਰਾਤ ਸਾਡੀ ਪ੍ਰਸ਼ਾਸਨ ਨਾਲ ਮੀਟਿੰਗ ਹੋਈ ਸੀਗੀ, ਜਿਹਦੇ ਵਿੱਚ ਹਰਿਆਣੇ ਦੇ ਅਧਿਕਾਰੀ ਔਰ ਪੰਜਾਬ ਦੇ ਅਧਿਕਾਰੀ ਮੌਜੂਦ ਸੀਗੇ। ਚਲੋ ਉਹਨਾਂ ਨੇ ਕਿਹਾ ਸੀ ਵੀ ਅੱਜ ਪ੍ਰਧਾਨ ਮੰਤਰੀ ਸਾਹਿਬ ਨੇ ਆਉਣਾ ਇੱਥੇ ਹਰਿਆਣੇ 'ਚ ਤੇ ਅੱਜ ਦਾ ਦਿਨ ਸਾਨੂੰ ਜ਼ਰੂਰ ਦਿਓ। ਉਹਨਾਂ ਨੇ ਮੰਗਿਆ, ਪਰ ਸਾਡੇ ਆਗੂਆਂ ਨੇ ਇਹ ਗੱਲ ਕਹੀ ਵੀ ਦੇਣ ਦੇਣ ਦੀ ਕੋਈ ਚੱਕਰ ਨਹੀਂ ਹੈਗਾ, ਪਰ ਸਰਕਾਰ ਵੱਲੋਂ, ਤੁਹਾਡੇ ਪ੍ਰਸ਼ਾਸਨ ਵੱਲੋਂ ਰਿਟਨ ਤੌਰ ਤੇ ਸਾਨੂੰ ਇੱਕ ਲੈਟਰ ਆਉਣਾ ਚਾਹੀਦਾ, ਤਾਂ ਕਰਕੇ ਅੱਗੋਂ ਵਧਣ ਤੋਂ ਅਸੀਂ ਜਿਹੜਾ ਉਹ ਆਪਣਾ ਕੋਈ ਡਿਲੇ ਕਰ ਸਕਣੇ ਨਹੀਂ, ਤਾਂ ਨਿਰੰਤਰ ਸਾਡੇ ਜਿਹੜੇ ਜਥੇ ਨੇ ਉਹ ਜਾਰੀ ਇਸੇ ਤਰ੍ਹਾਂ ਰਹਿਣਗੇ ਜਿਸ ਤਰ੍ਹਾਂ ਛੇ ਨੂੰ ਤੇ ਅੱਠ ਨੂੰ ਅਸੀਂ ਗਏ ਹੈਗੇ ਆ।
ਬਲਵੰਤ ਜੀ, ਗੱਲ ਇਹ ਕਿ ਤੁਸੀਂ ਦੋ ਦਿਨ ਦਾ ਸਮਾਂ ਦਿੱਤਾ ਕਿ ਇੱਕ ਦਿਨ ਦਾ? ਅੱਜ ਸ਼ਾਮ ਤੱਕ ਤਾਂ ਤੁਸੀਂ ਕਹਿ ਰਹੇ ਹੋ ਕਿ ਤੁਹਾਨੂੰ ਪ੍ਰਸ਼ਾਸਨ ਇਤਲਾਹ ਕਰੇਗਾ ਮੀਟਿੰਗ ਹੋਣੀ ਹੈ ਜਾਂ ਨਹੀਂ ਹੋਣੀ, ਇਹੀ ਇਤਲਾਹ ਕਰੇਗਾ ਜਾਂ ਇਹ ਤੋਂ ਇਲਾਵਾ ਕੁਝ ਹੋਰ?
ਬਿਲਕੁਲ, ਅਸੀਂ ਸਿਰਫ ਅੱਜ ਦਾ ਹੀ ਹੈ, ਸਾਡਾ ਨਿਰੰਤਰ ਉਸੇ ਤਰ੍ਹਾਂ ਜਥੇ ਜਾਰੀ ਨੇ।
ਠੀਕ ਹੈ
ਅਸੀਂ ਅੱਜ ਪਹਿਲਾਂ ਕੇਐਮਐਮ ਦੇ ਫੋਰਮ ਦੇ ਸਾਰੇ ਆਗੂ ਮੀਟਿੰਗ ਕਰਾਂਗੇ, ਉਸ ਤੋਂ ਬਾਅਦ ਖਨੋ ਆਪਣੇ ਜਿਹੜੇ ਹੈਗੇ ਨੇ ਦਿਲਬਾਗ ਸਿੰਘ ਜੀ ਗਿੱਲ ਸਾਹਿਬ ਸਾਡੇ ਕਿਸਾਨ ਨੇਤਾ ਨੇ, ਉਹ ਰਜਿੰਦਰਾ ਹਸਪੀਟਲ ਦੇ ਵਿੱਚ ਕੱਲ੍ਹ ਦੇ ਰੈਫਰ ਕੀਤੇ ਹੋਏ ਨੇ।
ਜੀ,
ਅੱਜ ਛੇ ਵਜੇ ਸਵੇਰੇ ਹੀ ਉਹਨਾਂ ਦੀ ਹਾਲਤ ਕਾਫੀ ਵਿਗੜ ਚੁੱਕੀ ਸੀ, ਉਹਨਾਂ ਦਾ ਵੀ ਜਲਦੀ ਪਤਾ ਲਵਾਂਗੇ ਤੇ ਉਸ ਤੋਂ ਬਾਅਦ ਖਨੌਰੀ ਬਾਰਡਰ ਤੇ ਜਿਹੜੇ ਹੈਗਾ ਦੋਨੋਂ ਫੋਰਮ ਮੀਟਿੰਗ ਕਰਨਗੇ, ਉਸ ਤੋਂ ਬਾਅਦ ਅਗਲਾ ਐਲਾਨ ਕੀਤਾ ਜਾਵੇਗਾ।
ਦਿਲਬਾਗ ਸਿੰਘ ਦੇ ਕਿੱਥੇ ਸੱਟ ਵੱਜੀ ਹੈ ਜਿਹੜੀ ਕੱਲ ਕੱਲ ਦੇ ਗੋਲਿਆਂ ਦੇ ਵੱਜੀ ਹੈ ਸ਼ੈਲਿੰਗ ਜੀ ਜਾਂ ਪਹਿਲਾਂ ਦੀ?
ਉਹ ਰੈਸਕਿਊ ਦੇ ਵਿੱਚ ਸੀਗੇ, ਉਹ ਜਥੇ ਵਿੱਚ ਨਹੀਂ ਸੀ ਗਏ ਹੋਏ।
ਠੀਕ ਠੀਕ
ਉਹਨਾਂ ਦਾ ਸਿੱਧਾ ਆਣ ਕੇ ਗੋਲਾ ਲੱਗਦਾ ਤੇ ਉਹਨਾਂ ਨੂੰ ਇੰਨੀ ਸਮੋਕ ਹੋ ਜਾਂਦੀ ਹੈ, ਉਹਨਾਂ ਦੇ ਅੰਦਰ ਸਾਰੇ ਫੇਫੜਿਆਂ ਤੇ ਜਾਂਦੀ ਆ। ਉਹ ਪਹਿਲਾਂ ਵੀ ਮਰੀਜ਼ ਸੀਗੇ ਹਾਰਟ ਦੇ ਤੇ ਉਹਨਾਂ ਨੂੰ ਬੜੀ ਵੱਡੀ ਤਕਲੀਫ ਹੋਈ, ਇਸ ਕਰਕੇ ਉਹ ਸੀਰੀਅਸ ਨੇ। ਤੇ ਅੱਜ ਵੀ ਉਹਨਾਂ ਨੂੰ ਸਵੇਰੇ ਛੇ ਵਜੇ ਸਾਨੂੰ ਮੈਸੇਜ ਪਹੁੰਚਿਆ ਵੀ ਦੁਬਾਰਾ ਫੇਰ ਉਹ ਸੀਰੀਅਸ ਹੋਏ ਸੀਗੇ, ਪਰ ਹੁਣ ਕੁਝ ਸਟੇਬਲ ਹੈਗੇ ਨੇ। ਅੱਜ ਆਗੂ ਸਾਹਿਬਾਨ ਪਤਾ ਲੈ ਕੇ ਜਾਂ ਉਹਨਾਂ ਦਾ ਪਤਾ ਲੈਣ ਵਾਸਤੇ ਜਾਣਗੇ।
ਠੀਕ ਹੈ। ਤੁਸੀਂ ਕਹਿ ਰਹੇ ਹੋ ਕਿ ਪਹਿਲਾਂ ਤੁਸੀਂ ਕੇਐਮਐਮ ਦਾ ਜਿਹੜਾ ਇੱਕ ਧਿਰ ਉਹ ਇੱਥੇ ਮੀਟਿੰਗ ਕਰੇਗੀ, ਉਸ ਤੋਂ ਬਾਅਦ ਖਨੌਰੀ ਜਾ ਕੇ ਮੀਟਿੰਗ ਕੀਤੀ ਜਾਊਗੀ। ਜਗਜੀਤ ਸਿੰਘ ਡੱਲੇਵਾਲ ਵੀ ਲਗਾਤਾਰ ਮਰਨ ਵਰਤੇ ਬੈਠੇ ਹੋਏ ਨੇ, ਉਹਨਾਂ ਦੀ ਹਾਲਤ ਵੀ ਹੁਣ ਗੰਭੀਰ ਹੁੰਦੀ ਨਜ਼ਰ ਆ ਰਹੀ ਹੈ। ਤਾਂ ਕੀ ਨਵੀਂ ਵਿਉਂਤਬੰਦੀ ਬਣਾ ਸਕਦੇ ਹੋ? ਮਰਜੀਵੜੇ ਦਾ ਜੱਥਾ ਇਸੇ ਪ੍ਰਕਾਰ ਜਾਂਦਾ ਰਹੇਗਾ, ਕੱਲ ਕੱਲ ਤੋਂ ਦੁਬਾਰਾ ਸ਼ੁਰੂਆਤ ਕਰੋਗੇ ਜਾਂ ਅਗਲੇ ਦਿਨ ਤੋਂ ਕਰੋਗੇ?
ਦੇਖੋ, ਅਸੀਂ ਜਿਹੜਾ ਪਹਿਲਾਂ ਐਲਾਨ ਕੀਤਾ ਹੋਇਆ ਸੀਗਾ ਅਠਾਰਾਂ ਤਰੀਕ ਨੂੰ ਚੰਡੀਗੜ੍ਹ ਪੀਸੀ ਕਰਕੇ, ਉਸ ਐਲਾਨ ਤੇ ਅਸੀਂ ਦ੍ਰਿੜ ਹੈਗੇ ਹਾਂ ਔਰ ਨਿਰੰਤਰ ਇਸੇ ਤਰ੍ਹਾਂ ਜਥੇ ਜਾਰੀ ਰਹਿੰਦੇ ਨੇ। ਕੋਈ ਸਰਕਾਰ ਦਾ ਗੱਲਬਾਤ ਦਾ ਦੌਰ ਚੱਲਦਾ, ਸਾਨੂੰ ਕੋਈ ਲੈਟਰ ਆਉਂਦਾ, ਉਹਦੇ ਬਾਰੇ ਸੋਚਿਆ ਜਾਵੇਗਾ, ਪਰ ਮੀਟਿੰਗਾਂ ਕਰਨ ਤੋਂ ਬਾਅਦ।
ਠੀਕ ਹੈ। ਅੱਛਾ, ਮੀਟਿੰਗ ਕਿਹਦੇ ਨਾਲ ਕਰਨੀ ਚਾਹੁੰਦੇ ਹੋ? ਸੈਕਟਰੀਆਂ ਨਾਲ ਕਰਨੀ ਹੈ ਜਾਂ ਸਰਕਾਰ ਦੇ ਕਿਸੇ ਮੰਤਰੀ ਨਾਲ? ਜੇਕਰ ਕੋਈ ਇਤਲਾਹ ਤੁਸੀਂ ਕੀਤੀ ਹੈ ਪੁਲਿਸ ਪ੍ਰਸ਼ਾਸਨ ਨੂੰ?
ਅਸੀਂ ਤਾਂ ਕਹਿੰਦੇ ਵੀ ਦੇਸ਼ ਦਾ ਪ੍ਰਧਾਨ ਮੰਤਰੀ ਮੀਟਿੰਗ ਦੇ ਵਿੱਚ ਹੋਵੇ, ਦੇਸ਼ ਦਾ ਖੇਤੀਬਾੜੀ ਮੰਤਰੀ ਮੀਟਿੰਗ ਦੇ ਵਿੱਚ ਹੋ ਜਾਏ, ਉਹ ਹੋਰ ਆਲਾ ਅਧਿਕਾਰੀ ਵਿੱਚ ਹੋਣ ਤੇ ਕਿਸਾਨਾਂ ਦੇ ਮਸਲਿਆਂ ਦੇ ਜਿਹੜੇ ਹੱਲ ਨੇ ਮੰਗਾਂ ਦੇ, ਉਹ ਕੱਢੇ ਜਾਣ।
ਠੀਕ ਹੈ,
ਕੋਈ ਵੱਡੀਆਂ ਮੰਗਾਂ ਨਹੀਂ ਹੈਗੀਆਂ, ਉਹੀ ਮੰਗਾਂ ਨੇ ਜਿਹੜੀਆਂ ਇੱਕੀ ਵੀਹ ਇੱਕੀ ਵਾਲੇ ਅੰਦੋਲਨ ਦੇ ਵਿੱਚ ਸਾਡੇ ਨਾਲ ਕਮਿਟਮੈਂਟ ਕੀਤੀਆਂ ਗਈਆਂ ਸੀ। ਉਹਨਾਂ ਨੂੰ ਮੰਗਾਂ ਨੂੰ ਅਸੀਂ ਮੰਗਦੇ ਮੰਗਦੇ ਬਹੁਤ ਸਮਾਂ ਲੰਘ ਗਿਆ। ਦੁਬਾਰਾ ਕਿਸਾਨ ਅੰਦੋਲਨ ਟੂ ਦਿੱਲੀ ਇਹ ਤਾਂ ਹੀ ਸ਼ੁਰੂ ਕੀਤਾ ਗਿਆ।
ਤੁਹਾਨੂੰ ਉਮੀਦ ਹੈ ਵੀ ਅੱਜ ਸ਼ਾਮ ਤੱਕ ਕੋਈ ਸਾਰਥਕ ਜਿਹੜਾ ਕਿ ਨਤੀਜਾ ਉਧਰੋਂ ਆ ਜਾਏਗਾ, ਕੋਈ ਮੀਟਿੰਗ ਦਾ ਸੱਦਾ ਆ ਜਾਏਗਾ? ਜੇ ਆਉਂਦਾ ਤਾਂ ਤੁਸੀਂ ਪ੍ਰੋਗਰਾਮ ਟਾਲਦੇ ਹੋ, ਜੇ ਨਹੀਂ ਆਉਂਦਾ ਕੀ ਕੱਲ ਜੱਥਾ ਭੇਜੋਗੇ ਜਾਂ ਜੱਥਾ ਹੁਣ ਪਰਸੋਂ ਭੇਜਣਾ ਆ?
ਦੇਖੋ, ਜਥੇ ਦਾ ਐਲਾਨ ਅਸੀਂ ਆਪਣੀ ਮੀਟਿੰਗ ਕਰਕੇ ਕੇਐਮਐਮ ਦੀ, ਉਸ ਤੋਂ ਬਾਅਦ ਦੋਨੋਂ ਫੋਰਮਾਂ ਦੀ ਮੀਟਿੰਗ ਕਰਕੇ ਐਸਕੇਐਮ ਨਾਨ ਪੋਲੀਟੀਕਲ ਨਾਲ ਫਿਰ ਅਗਲਾ ਐਲਾਨ ਕਰ ਸਕਦੇ ਹੋ, ਜ਼ਰੂਰ ਤੁਹਾਨੂੰ ਦੱਸਿਆ ਜਾਵੇਗਾ।
ਠੀਕ ਹੈ। ਸੋ ਜਲਦੀ ਐਲਾਨ ਜਿਹੜਾ ਦੀਪਤੀ ਹੋ ਸਕਦਾ ਆ ਕਿ ਜੱਥਾ ਅਗਲਾ ਕਿਵੇਂ ਭੇਜਣਾ ਹੈ, ਅਗਲੀ ਜਿਹੜੀ ਵਿਉਂਤਬੰਦੀ ਆ, ਪ੍ਰੋਗਰਾਮ ਉਹ ਕਿਵੇਂ ਉਲੀਕਣਾ। ਹਾਲਾਂਕਿ ਅੱਜ ਪਹਿਲਾਂ ਸ਼ੰਭੂ ਬਾਰਡਰ ਤੇ ਇਸੇ ਦਫ਼ਤਰ ਦੇ ਵਿੱਚ ਬਲਵੰਤ ਸਿੰਘ ਬਹਿਰਾਮਕੇ ਦਾ ਦਫ਼ਤਰ ਹੈ, ਇਸੇ ਦਫ਼ਤਰ ਦੇ ਵਿੱਚ ਜਿਹੜਾ ਸ਼ੰਭੂ ਬਾਰਡਰ ਤੇ ਜੋ ਕਿਸਾਨ ਮਜ਼ਦੂਰ ਮੋਰਚਾ ਯਾਨੀ ਕਿ ਕੇਐਮਐਮ ਜਿਹੜੀ ਇੱਕ ਧੇਰਾ ਫੋਰਮ ਆ, ਉਹਦੀ ਬੈਠਕ ਹੋਵੇਗੀ ਕੁਝ ਹੀ ਸਮੇਂ ਦੇ ਵਿੱਚ। ਸਰਵਣ ਪੰਧੇਰ ਇੱਥੇ ਪਹੁੰਚਣ ਵਾਲੇ ਨੇ। ਉਸ ਤੋਂ ਬਾਅਦ ਉਸ ਤੋਂ ਬਾਅਦ ਜਿਹੜਾ ਕੀ ਆ ਇੱਥੇ ਬੈਠਕ ਕਰਨ ਤੋਂ ਬਾਅਦ ਇਹ ਕਿਸਾਨ ਆਗੂ ਜਿਹੜਾ ਨੇ ਉਹ ਆਪਣੇ ਜਿਹੜੇ ਜ਼ਖਮੀ ਹੋਏ ਕਿਸਾਨ ਨੇ, ਜਿਹੜੇ ਚਾਹੇ ਰੈਸਕਿਊ ਦੇ ਵਿੱਚ ਸੀਗੇ, ਰੈਸਕਿਊ ਵਾਲੇ ਧੜੇ ਦੇ ਵਿੱਚ ਸੀਗੇ, ਚਾਹੇ ਉਹ ਜਿਹੜਾ ਮਰਜ਼ੀ ਬਣਾ ਜੱਥਾ ਸੀ ਉਹਦੇ ਵਿੱਚ ਸੀਗੇ, ਉਹਨਾਂ ਦਾ ਪਤਾ ਲੈਣ ਜਾਣਗੇ। ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਉਹ ਖਨੌਰੀ ਬਾਰਡਰ ਜਾਣਗੇ, ਜਿੱਥੇ ਕੇਐਮਐਮ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਯਾਨੀ ਕਿ ਜਗਜੀਤ ਸਿੰਘ ਡੱਲੇਵਾਲ ਦੀ ਅਗਵਾਈ ਦੇ ਵਿੱਚ ਚੱਲ ਰਿਹਾ, ਉਹਨਾਂ ਦੀ ਆਪਸ ਦੋਵਾਂ ਧੜਿਆਂ ਦੀ ਬੈਠਕ ਹੋਵੇਗੀ, ਦੋਵਾਂ ਫੋਰਮਾਂ ਦੀ ਬੈਠਕ ਹੋਵੇਗੀ, ਫਿਰ ਅਗਲੀ ਰਣਨੀਤੀ ਜਿਹੜੀ ਕਿ ਉਲੀਕੀ ਜਾਵੇਗੀ। ਦੇਖੋ, ਮਾਹੌਲ ਬਿਲਕੁਲ ਸ਼ਾਂਤ ਆ। ਜੇਕਰ ਤੁਸੀਂ ਮੇਰੀ ਗੱਲ ਕਰਦੇ ਹੋ ਤਾਂ ਮੈਂ ਤਕਰੀਬਨ ਇੱਕ ਕਿਲੋਮੀਟਰ ਪਿੱਛੇ ਜ਼ਰੂਰ ਖੜਾ, ਕਿਉਂਕਿ ਇੱਕ ਕਿਲੋਮੀਟਰ ਪਿੱਛੇ ਇੱਕ ਦਫ਼ਤਰ ਬਣਾਇਆ ਗਿਆ ਹੈ ਪੁਲ ਦੇ ਉੱਪਰ ਤੇ ਉੱਥੇ ਇਹ ਮੀਟਿੰਗਾਂ ਜਿਹੜਾ ਕਿਸਾਨ ਆਗੂਆਂ ਦੀਆਂ ਹੁੰਦੀਆਂ ਨੇ। ਤੋਂ ਮੀਟਿੰਗ ਜਿਹੜੀ ਕੁਝ ਸਮੇਂ ਵਿੱਚ ਸ਼ੁਰੂ ਹੋਣ ਵਾਲੀ ਹੈ। ਪਰ ਜਦੋਂ ਤਸਵੀਰਾਂ ਤੁਹਾਨੂੰ ਮੈਂ ਕਹਾਂਗਾ, ਆਪਣੇ ਕੈਮਰਾਮੈਨ ਨੂੰ ਕਹਾਂਗਾ ਦਿਖਾਈਆਂ, ਜਿਹੜਾ ਸ਼ੰਭੂ ਬਾਰਡਰ ਤੇ ਹਾਲਾਤ ਨੇ, ਤਿੰਨ ਸੌ ਇੱਕ ਦਿਨ ਸ਼ੰਭੂ ਬਾਰਡਰ ਤੇ ਹੋ ਚੁੱਕੇ ਨੇ ਕਿਸਾਨਾਂ ਨੂੰ ਬੈਠੇ ਨੂੰ, ਆਮ ਦਿਨਾਂ ਵਰਗੇ ਹਾਲਾਤ ਨਜ਼ਰ ਆ ਰਹੇ ਨੇ। ਕਿਸਾਨ ਉਹ ਜਿਵੇਂ ਪਹਿਲਾਂ ਰੋਜ਼ਾਨਾ ਦੇ ਜਿਹੜੇ ਦਿਨਾਂ ਵਿੱਚ ਨਜ਼ਰ ਆਉਂਦੇ ਨੇ ਤਾਂ ਚੱਲਦੇ ਫਿਰਦੇ ਪੁਲ ਦੇ ਉੱਪਰ, ਉਸੇ ਤਰੀਕੇ ਦੇ ਨਾਲ ਨੇ। ਆਲੇ ਦੁਆਲੇ ਦੇ ਇਲਾਕੇ ਤੋਂ ਟ੍ਰੈਫਿਕ ਉਸੇ ਤਰੀਕੇ ਨਾਲ ਬਹਾਲ ਹੋ ਰਿਹਾ। ਹਾਲਾਂਕਿ ਜਦੋਂ ਕੱਲ ਦੀ ਗੱਲ ਕੀਤੀ ਜਾਂਦੀ ਹੈ ਤਾਂ ਕੱਲ ਬੇਸ਼ੱਕ ਪੰਦਰਾਂ ਸੋਲਾਂ ਗੋਲੇ ਵੀ ਚਲਾਏ ਗਏ ਨੇ, ਜੋ ਸਾਨੂੰ ਜਾਣਕਾਰੀ ਮਿਲੀ ਆ ਕਿ ਤਕਰੀਬਨ ਪੰਦਰਾਂ ਸੋਲਾਂ ਅਥਰੂ ਗੈਸ ਦੇ ਗੋਲੇ ਛੱਡੇ ਜਾਂਦੇ ਨੇ ਕਿਸਾਨਾਂ ਤੇ। ਪੇਪਰ ਸਪਰੇਅ ਜਿਹੜੀ ਅਸੀਂ ਕਹਿੰਦੇ ਕਾਲੀ ਮਿਰਚਾਂ ਦੀ ਇੱਕ ਸਪਰੇਅ ਉਹਨੂੰ ਕਿਹਾ ਜਾਂਦਾ ਹੈ, ਉਹ ਸਪਰੇਅ ਕਿਸਾਨਾਂ ਤੇ ਛੱਡੀ ਜਾਂਦੀ ਹੈ। ਪਹਿਲਾਂ ਚਾਹ ਬਿਸਕੁਟ ਪੁੱਛਿਆ ਜਾਂਦਾ ਹੈ, ਫਿਰ ਗੋਲੇ ਚਲਾਏ ਜਾਂਦੇ ਨੇ। ਉਦੋਂ ਬਾਅਦ ਕਲਾਈਮੈਕਸ ਜਿਹੜਾ ਉਸ ਦਿਨ ਦਾ ਸੀਗਾ ਜਾਂ ਹੈਪੀ ਐਂਡਿੰਗ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਫੁੱਲਾਂ ਦੀ ਵਰਖਾ ਕਰਕੇ ਹੈਪੀ ਐਂਡਿੰਗ ਕਰਨ ਦੀ ਪ੍ਰਸ਼ਾਸਨ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ। ਪਰ ਇਸ ਸਭ ਦੇ ਵਿੱਚ ਸਥਿਤੀ ਜੋ ਕੱਲ ਤਣਾਅਪੂਰਨ ਨਜ਼ਰ ਆ ਰਹੀ ਸੀ, ਅੱਜ ਬਿਲਕੁਲ ਵੀ ਕਿਸੇ ਤਰ੍ਹਾਂ ਦਾ ਤਣਾਅ ਨਹੀਂ ਹੈ। ਕਿਸਾਨ ਜਿਹੜਾ ਕਿ ਆਮ ਜਿਹੜਾ ਦਿਨ ਜਿਵੇਂ ਚੱਲਦਾ ਉਸ ਤਰੀਕੇ ਨਾਲ ਚਲਾਉਂਦੇ ਹੋਏ ਨਜ਼ਰ ਆ ਰਹੇ ਨੇ। ਉਧਰ ਪੁਲਿਸ ਪ੍ਰਸ਼ਾਸਨ ਵੀ ਉਸੇ ਤਰੀਕੇ ਦੇ ਨਾਲ ਹੀ ਸ਼ਾਂਤ ਬੈਠਾ ਆ।